ਬਾਈ ਸਤੰਬਰ ਦੋ ਹਜ਼ਾਰ ਚੌਵੀ, ਕਰਨਾਟਕਾ ਦਾ ਜ਼ਿਲ੍ਹਾ ਕਾਰਾਵਾਰ, ਉੱਥੇ ਇੱਕ ਪਿੰਡ ਪੈਂਦਾ ਹੰਕੋਨ। ਹੰਕੋਨ ਪਿੰਡ ਦੇ ਵਿੱਚ ਸ਼ਰੂਤਿਕਾ ਰਾਣੇ ਫੋਨ ਕਾਲ ਕਰਦੀ ਹੈ ਆਪਣੇ ਭਰਾ ਤੇ ਭਰਜਾਈ ਨੂੰ। ਜਦੋਂ ਫੋਨ ਕੀਤਾ ਜਾਂਦਾ ਤਾਂ ਫੋਨ ਨਹੀਂ ਰਿਸੀਵ ਕੀਤਾ ਜਾਂਦਾ। ਸਵੇਰ ਦਾ ਪੌਣੇ ਕੁ ਛੇ ਦਾ ਟਾਈਮ ਹੁੰਦਾ, ਦੁਬਾਰਾ ਫਿਰ ਫੋਨ ਕਰਦੀ ਹੈ ਤਾਂ ਫੋਨ ਕਿਸੇ ਅਣਜਾਣ ਵਿਅਕਤੀ ਵੱਲੋਂ ਰਿਸੀਵ ਕੀਤਾ ਜਾਂਦਾ ਹੈ। ਜੋ ਕੁਛ ਉਹ ਦੱਸਦਾ ਉਹ ਸੁਣ ਕੇ ਜਿਹੜੀ ਸ਼ਰੂਤਿਕਾ ਰਾਣੇ ਹੁੰਦੀ ਹੈ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਫਟਾਫਟ ਹੰਕੋਨ ਪਿੰਡ ਪਹੁੰਚਦੀ ਹੈ ਤੇ ਨਾਲ ਦੀ ਨਾਲ ਸੂਚਿਤ ਕੀਤਾ ਜਾਂਦਾ ਹੈ ਆਪਣੇ ਵੱਡੇ ਭਰਾ ਮਾਧਵ ਨਾਇਕ ਨੂੰ, ਕਿਉਂਕਿ ਹੰਕੋਨ ਪਿੰਡ ਦੇ ਵਿੱਚ ਉਹਦਾ ਭਰਾ ਵਿਨਾਇਕ ਨਾਇਕ ਤੇ ਉਹਦੀ ਪਤਨੀ ਵਰਸਾਲੀ ਨਾਇਕ ਹੁੰਦੇ ਨੇ, ਜਿਨ੍ਹਾਂ ਨੇ ਸਵੇਰੇ ਛੇ ਵਜੇ ਪੁਣੇ ਜਾਣਾ ਸੀ। ਇਹ ਉਹਨਾਂ ਦਾ ਜੱਦੀ ਪਿੰਡ ਸੀ। ਛੇ ਵਜੇ ਉਹਨਾਂ ਨੇ ਨਿਕਲਣਾ ਸੀ। ਪੁਣੇ ਦੇ ਵਿੱਚ ਰਹਿੰਦੇ ਸੀ। ਇੱਕ ਬਹੁਤ ਤਕੜੇ ਬਿਜ਼ਨਸਮੈਨ ਸਨ। ਇਹਨਾਂ ਦਾ ਬਿਜਲੀ ਦੇ ਜਿਹੜੇ ਪਾਰਟਸ ਹੁੰਦੇ ਨੇ ਉਹ ਬਣਾਉਣ ਦੀਆਂ ਕੰਪਨੀਆਂ ਸਨ ਇਹਨਾਂ ਦੀਆਂ। ਪਰ ਜਿਹੜੇ ਵਿਅਕਤੀ ਨੇ ਫੋਨ ਰਿਸੀਵ ਕੀਤਾ ਸੀ, ਉਹਦਾ ਕਹਿਣਾ ਸੀ ਵੀ ਕੁਛ ਹਮਲਾਵਰ ਇੱਥੇ ਆਏ, ਉਹਨਾਂ ਨੇ ਇਹਨਾਂ ਤੇ ਹਮਲਾ ਕੀਤਾ ਤੇ ਦੋਨੋਂ ਮੀਆਂ ਬੀਵੀ ਬੇਹੋਸ਼ ਪਏ ਨੇ। ਉੱਥੇ ਪੁਲਿਸ ਪਹੁੰਚਦੀ ਹੈ, ਹੋਰ ਲੋਕ ਇਕੱਠੇ ਹੁੰਦੇ ਨੇ ਉੱਥੇ। ਇਹਨਾਂ ਦੋਨਾਂ ਜਣਿਆਂ ਨੂੰ ਫਟਾਫਟ ਐਂਬੂਲੈਂਸ ਦੇ ਵਿੱਚ ਪਾ ਕੇ ਹਸਪੀਟਲ ਪਹੁੰਚਾਇਆ ਜਾਂਦਾ ਹੈ। ਉੱਥੇ ਡਾਕਟਰਾਂ ਵੱਲੋਂ ਵਿਨਾਇਕ ਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ ਹੈ ਤੇ ਜਿਹੜੀ ਵਰਸਾਲੀ ਹੁੰਦੀ ਹੈ, ਉਹਦੀ ਜਿਹੜੀ ਕੰਡੀਸ਼ਨ ਹੁੰਦੀ ਹੈ ਉਹ ਵੀ ਬਹੁਤ ਨਾਜ਼ੁਕ ਹੁੰਦੀ ਹੈ, ਉਹਦਾ ਇਲਾਜ ਚੱਲਦਾ। ਦੂਜੇ ਪਾਸੇ ਘਰ ਦੇ ਵਿੱਚ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ ਵੀ ਕੋਈ ਵੀ ਘਰ ਦਾ ਕੀਮਤੀ ਸਮਾਨ ਉੱਥੋਂ ਗਾਇਬ ਨਹੀਂ ਸੀ ਹੋਇਆ। ਇਹਨਾਂ ਦਾ ਪਰਸ, ਘੜੀ, ਫੋਨ, ਜਵੈਲਰੀ ਵਗੈਰਾ ਸਾਰਾ ਕੁਝ ਉੱਥੇ ਉਵੇਂ ਦਾ ਉਵੇਂ ਪਿਆ ਹੁੰਦਾ। ਪੁਲਿਸ ਦੇ ਦਿਮਾਗ ਦੇ ਵਿੱਚ ਇੱਕ ਗੱਲ ਆ ਜਾਂਦੀ ਹੈ ਵੀ ਜਿਹੜਾ ਵੀ ਵਿਅਕਤੀ ਇੱਥੇ ਆਇਆ, ਉਹਨਾਂ ਦਾ ਲਕਸ਼ ਵਿਨਾਇਕ ਨੂੰ ਮਾਰਨਾ ਜਾਂ ਦੋਨੋਂ ਪਤੀ ਪਤਨੀ ਨੂੰ ਮਾਰਨਾ ਸੀ। ਆਲੇ ਦੁਆਲੇ ਪੁੱਛਗਿੱਛ ਹੁੰਦੀ ਹੈ, ਪਰ ਕਿਸੇ ਨੂੰ ਵੀ ਕੋਈ ਪਤਾ ਨਹੀਂ ਹੁੰਦਾ, ਕਿਉਂਕਿ ਫਾਰਮ ਹਾਊਸ ਹੁੰਦਾ ਇਹਨਾਂ ਦਾ ਸਮੁੰਦਰ ਕਿਨਾਰੇ ਕਾਫੀ ਵੱਡਾ, ਤੇ ਇਹ ਸਾਲ ਦੇ ਵਿੱਚ ਇੱਕ ਜਾਂ ਦੋ ਵਾਰੀ ਇੱਥੇ ਆਉਂਦੇ ਸੀ। ਇਸ ਪਿੰਡ ਦੇ ਰਹਿਣ ਵਾਲੇ ਸੀ, ਪਰ ਬਹੁਤ ਦੇਰ ਪਹਿਲਾਂ ਪੁਣੇ ਜਾ ਕੇ ਵਸ ਜਾਂਦੇ ਨੇ ਤੇ ਉੱਥੇ ਇਹਨਾਂ ਦਾ ਬਹੁਤ ਤਗੜਾ ਬਿਜ਼ਨਸ ਹੁੰਦਾ। ਨਾ ਤਾਂ ਪਿੰਡ ਦੇ ਬਹੁਤੇ ਲੋਕ ਇਹਨਾਂ ਨੂੰ ਜਾਣਦੇ ਸੀ, ਜਿਹੜੇ ਜਾਣਦੇ ਸੀ ਉਹ ਇਹਨਾਂ ਬਾਰੇ ਤਾਰੀਫ ਵੀ ਇਹਨਾਂ ਦੀ ਕਰਦੇ ਸੀ ਵੀ ਬਹੁਤ ਵਧੀਆ ਇਨਸਾਨ ਸੀ। ਦੋ ਚਾਰ ਦਿਨਾਂ ਲਈ ਆਉਂਦੇ ਸੀ, ਪੂਜਾ ਪਾਠ ਕਰਦੇ ਸੀ, ਉਸ ਤੋਂ ਬਾਅਦ ਵਾਪਸ ਫੇਰ ਪੁਣੇ ਚਲੇ ਜਾਂਦੇ ਸੀ। ਤੇ ਪੁਲਿਸ ਦੇ ਦਿਮਾਗ ਦੇ ਵਿੱਚ ਵੀ ਇੱਕ ਗੱਲ ਆਉਂਦੀ ਹੈ ਵੀ ਜਿਹੜਾ ਵਿਅਕਤੀ ਸਾਲ ਭਰ ਇੱਥੇ ਆਉਂਦਾ ਹੀ ਨਹੀਂ, ਉਹਦੀ ਇੱਥੇ ਕਿਸੇ ਨਾਲ ਕੀ ਦੁਸ਼ਮਣੀ ਹੋ ਸਕਦੀ ਹੈ। ਫਿਰ ਪੁਣੇ ਜਾ ਕੇ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਵੀ ਜਿਹੜਾ ਇਹਨਾਂ ਦਾ ਬਿਜ਼ਨਸ ਹੈ, ਬਿਜ਼ਨਸ ਦੇ ਵਿੱਚ ਵੀ ਅਕਸਰ ਜਿਹੜੀਆਂ ਨੇ ਦੁਸ਼ਮਣੀਆਂ ਹੋ ਜਾਂਦੀਆਂ ਨੇ। ਉੱਥੇ ਹੋ ਸਕਦਾ ਕਿਸੇ ਸੌਦੇ ਨੂੰ ਲੈ ਕੇ ਕਿਸੇ ਬਿਜ਼ਨਸ ਮੈਨ ਦੇ ਨਾਲ ਇਹਨਾਂ ਦੀ ਕੋਈ ਵਿਵਾਦ ਹੋਇਆ ਹੋਵੇ ਕਿਸੇ ਨਾਲ। ਹਰ ਐਂਗਲ ਤੋਂ ਪੜਤਾਲ ਕੀਤੀ ਜਾਂਦੀ ਹੈ, ਪਰ ਉੱਥੇ ਵੀ ਕੋਈ ਵੀ ਐਂਗਲ ਨਿਕਲ ਕੇ ਸਾਹਮਣੇ ਨਹੀਂ ਆਉਂਦਾ। ਦੂਜੇ ਪਾਸੇ ਕਿਉਂਕਿ ਬਿਜ਼ਨਸਮੈਨਾਂ ਨੂੰ ਅਕਸਰ ਧਮਕੀਆਂ ਮਿਲਦੀਆਂ ਨੇ ਤੇ ਇਸ ਪਰਿਵਾਰ ਨੂੰ ਵੀ ਮਿਲਦੀਆਂ ਸੀ। ਹੁਣ ਪੁਲਿਸ ਨੂੰ ਇਹ ਲੱਗਦਾ ਸੀ ਵੀ ਜਿਹੜਾ ਵਿਨਾਇਕ ਦਾ ਕਤਲ ਕੀਤਾ ਗਿਆ ਕਿਸੇ ਅੰਡਰਵਰਲਡ ਡੌਨ ਵੱਲੋਂ ਕੀਤਾ ਗਿਆ, ਹੋ ਸਕਦਾ ਉਹ ਇਹਨਾਂ ਤੋਂ ਕੋਈ ਪੈਸੇ ਦੀ ਮੰਗ ਕਰਦਾ ਹੋਵੇ ਤੇ ਇਹਨਾਂ ਨੇ ਨਾ ਦਿੱਤਾ ਹੋਵੇ, ਤੇ ਜਿਹੜੇ ਲਿੰਕ ਹੈ ਇਹ ਜੋੜ ਕੇ ਦੇਖਿਆ ਜਾਂਦਾ ਗੈਂਗਸਟਰਾਂ ਦੇ ਨਾਲ।
ਇਸ ਪਾਸੇ ਵੱਲ ਵੀ ਪੁਲਿਸ ਬੜੀ ਤਹਿਕੀਕਾਤ ਕਰਦੀ ਹੈ, ਪਰ ਪੁਲਿਸ ਨੂੰ ਇੱਥੋਂ ਵੀ ਕੋਈ ਕਾਮਯਾਬੀ ਨਹੀਂ ਮਿਲਦੀ। ਹੁਣ ਇਹ ਹਾਈ ਪ੍ਰੋਫਾਈਲ ਕੇਸ ਸੀ, ਇੱਕ ਬਹੁਤ ਤਕੜੇ ਬਿਜ਼ਨਸਮੈਨ ਦੀ, ਉਹਦੇ ਘਰ ਦੇ ਵਿੱਚ ਵੜ ਕੇ ਕਿਸੇ ਵੱਲੋਂ ਹੱਤਿਆ ਕਰ ਦਿੱਤੀ ਜਾਂਦੀ ਹੈ, ਤੇਜ਼ਧਾਰ ਹਥਿਆਰਾਂ ਦੇ ਨਾਲ ਬੁਰੀ ਤਰੀਕੇ ਨਾਲ ਵੱਢਿਆ ਟੁੱਕਿਆ ਜਾਂਦਾ ਤੇ ਪੁਲਿਸ ਦੇ ਉੱਤੇ ਦਬਾਅ ਹੁੰਦਾ ਹੈ ਕੇਸ ਨੂੰ ਹੱਲ ਕਰਨ ਦਾ। ਪੁਲਿਸ ਫਿਰ ਸੀਸੀਟੀਵੀ ਕੈਮਰੇ ਚੈੱਕ ਕਰਨੇ ਸ਼ੁਰੂ ਕਰਦੀ ਹੈ ਕਿ ਇਸ ਘਰ ਤੋਂ ਕਾਫੀ ਦੂਰ ਇੱਕ ਬੈਂਕ ਸੀ, ਬੈਂਕ ਦੇ ਵਿੱਚ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਸੀ ਬਾਹਰ। ਉੱਥੋਂ ਜਿਹੜਾ ਘਰ ਸੀ ਉਹ ਚੰਗੀ ਤਰ੍ਹਾਂ ਨਹੀਂ ਸੀ ਦਿਖਦਾ, ਤਾਂ ਪੁਲਿਸ ਨੂੰ ਇੱਥੇ ਕੁਝ ਵੀ ਪਤਾ ਨਹੀਂ ਲੱਗਦਾ ਵੀ ਘਰ ਦੇ ਅੰਦਰ ਕੋਈ ਦਾਖਲ ਹੁੰਦਾ ਜਾਂ ਬਾਹਰ ਨਿਕਲਦਾ, ਪੁਲਿਸ ਨੂੰ ਨਹੀਂ ਦਿਖਦਾ। ਪੁਲਿਸ ਬੜੀ ਬਰੀਕੀ ਦੇ ਨਾਲ ਉਹ ਕੈਮਰੇ ਦੀ ਜਾਂਚ ਕਰਦੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਕਿਸੇ ਗੱਡੀ ਦਾ ਆਉਣਾ, ਉਹ ਵੀ ਬਾਹਰੀ ਗੱਡੀ ਦਾ ਆਉਣਾ, ਇਹ ਆਮ ਗੱਲ ਨਹੀਂ ਹੁੰਦੀ। ਪੁਲਿਸ ਨੂੰ ਇੱਕ ਸਵਿਫਟ ਕਾਰ ਦਿਖਦੀ ਹੈ, ਉਹ ਆਉਂਦੀ ਦਿਖਦੀ ਹੈ, ਜਾਂਦੀ ਦਿਖਦੀ ਹੈ, ਇੱਕ ਦਿਨ ਪਹਿਲਾਂ ਵੀ ਆਉਂਦੀ ਦਿਖਦੀ ਹੈ ਤੇ ਪੁਲਿਸ ਨੂੰ ਉੱਤੇ ਸ਼ੱਕ ਹੁੰਦਾ। ਫਿਰ ਜ਼ੂਮ ਕਰਕੇ ਉਹਦਾ ਨੰਬਰ ਦੇਖਿਆ ਜਾਂਦਾ ਤੇ ਰਜਿਸਟ੍ਰੇਸ਼ਨ ਜਿਹੜੀ ਹੋਈ ਸੀ ਉਹਦੀ ਜਦੋਂ ਚੈੱਕ ਕੀਤਾ ਜਾਂਦਾ ਉਹ ਨੰਬਰ, ਤਾਂ ਇਹ ਨੰਬਰ ਫੇਕ ਹੁੰਦਾ, ਇਸ ਨੰਬਰ ਦੀ ਕੋਈ ਰਜਿਸਟ੍ਰੇਸ਼ਨ ਹੀ ਨਹੀਂ ਹੁੰਦੀ, ਇਸ ਨੰਬਰ ਦੀ ਕੋਈ ਗੱਡੀ ਹੁੰਦੀ ਹੋਈ ਨਹੀਂ। ਪੁਲਿਸ ਨੂੰ ਲੱਗਦਾ ਸੀ ਵੀ ਇੱਕ ਕਾਮਯਾਬੀ ਮਿਲੀ ਹੈ, ਪਰ ਫਿਰ ਪੁਲਿਸ ਚੌਰਾਹੇ ਤੇ ਖੜੀ ਸੀ, ਉਹਨੂੰ ਕੋਈ ਕਾਮਯਾਬੀ ਨਹੀਂ ਸੀ ਮਿਲੀ। ਫਿਰ ਪੁਲਿਸ ਫੈਸਲਾ ਕਰਦੀ ਹੈ, ਹੋਰ ਅੱਗੇ ਜਿਹੜੇ ਕੈਮਰੇ ਸੀ ਉਹ ਚੈੱਕ ਕਰਨ ਦੀ ਕੋਸ਼ਿਸ਼ ਕਰਦੀ ਹੈ। ਕਈ ਕਿਲੋਮੀਟਰ ਤੱਕ ਕੈਮਰੇ ਚੈੱਕ ਕੀਤੇ ਜਾਂਦੇ ਨੇ। ਇੱਕ ਪਾਸੇ ਕਰਨਾਟਕਾ ਦਾ ਏਰੀਆ ਸੀ, ਦੂਜੇ ਪਾਸੇ ਦਸ ਪੰਦਰਾਂ ਕਿਲੋਮੀਟਰ ਦੇ ਫਰਕ ਤੇ ਗੋਆ ਦਾ ਬਾਰਡਰ ਸੀ। ਦੋਨਾਂ ਪਾਸੇ ਕੈਮਰੇ ਚੈੱਕ ਕੀਤੇ ਜਾਂਦੇ ਨੇ। ਜਿਹੜੇ ਵਿੱਚ ਸ਼ਖਸ ਬੈਠੇ ਸੀ ਉਹ ਵੀ ਦੇਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੰਨਾ ਪਤਾ ਲੱਗਦਾ ਵੀ ਵਿੱਚ ਦੋ ਜਣੇ ਬੈਠੇ ਨੇ, ਪਰ ਉਹਨਾਂ ਦੇ ਚਿਹਰੇ ਸਾਫ਼ ਨਹੀਂ ਦਿਖਦੇ। ਫਿਰ ਇੱਕ ਹੋਰ ਸੀਸੀਟੀਵੀ ਕੈਮਰੇ ਦੇ ਵਿੱਚ ਕਰੀਬ ਉੱਥੋਂ ਪੰਜ ਸੱਤ ਕਿਲੋਮੀਟਰ ਦੂਰ ਹਾਈਵੇ ਹੁੰਦਾ, ਉੱਥੇ ਜਦੋਂ ਕੈਮਰੇ ਚੈੱਕ ਕਰਨੇ ਸ਼ੁਰੂ ਕਰਦੇ ਨੇ ਤਾਂ ਉਹ ਪੁਲਿਸ ਨੂੰ ਸ਼ੱਕ ਪੈਂਦਾ ਵੀ ਇਹ ਉਹੀ ਗੱਡੀ ਹੈ, ਪਰ ਜਦੋਂ ਉਹਦਾ ਨੰਬਰ ਜ਼ੂਮ ਕਰਕੇ ਦੇਖਿਆ ਜਾਂਦਾ, ਨੰਬਰ ਉਹ ਨਹੀਂ ਹੁੰਦਾ। ਪਰ ਪੁਲਿਸ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਇਹ ਗੱਡੀ ਉਹ ਹੈ ਪਰ ਨੰਬਰ ਹੋਰ ਹੈ। ਫਿਰ ਕੈਮਰੇ ਜ਼ੂਮ ਕਰਕੇ ਵਿੱਚ ਬੈਠੇ ਸ਼ਖਸਾਂ ਨੂੰ ਦੇਖਿਆ ਜਾਂਦਾ ਹੈ, ਚਿਹਰੇ ਫਿਰ ਵੀ ਸਾਫ਼ ਨਹੀਂ ਹੁੰਦੇ, ਪਰ ਲੱਗਦਾ ਇਹੀ ਹੈ ਵੀ ਇਹ ਉਹੀ ਸ਼ਖਸ ਨੇ ਜਿਹੜੇ ਉਸ ਗੱਡੀ ਦੇ ਵਿੱਚ ਸੀ, ਵੀ ਸਿਰਫ ਨੰਬਰ ਪਲੇਟ ਬਦਲੀ ਗਈ ਹੈ। ਇਹ ਨੰਬਰ ਪਲੇਟ ਹੁੰਦੀ ਹੈ ਗੋਆ ਦੀ। ਪੁਲਿਸ ਫਿਰ ਇਹ ਨੰਬਰ ਦੀ ਜਾਂਚ ਕਰਦੀ ਹੈ, ਰਜਿਸਟ੍ਰੇਸ਼ਨ ਜਦੋਂ ਇਹ ਦੇਖੀ ਜਾਂਦੀ ਹੈ ਆਰਟੀਓ ਆਫਿਸ ਤੋਂ, ਤਾਂ ਫਿਰ ਪੁਲਿਸ ਗੋਆ ਦੇ ਵਿੱਚ ਪਹੁੰਚਦੀ ਹੈ। ਗੋਆ ਦੇ ਵਿੱਚ ਰਹਿਣ ਵਾਲੇ ਇੱਕ ਪੰਕਜ ਨਾਮ ਦੇ ਵਿਅਕਤੀ ਕੋਲ ਪਹੁੰਚਦੀ ਹੈ। ਜਦੋਂ ਉੱਥੇ ਜਾ ਕੇ ਗੱਲ ਕੀਤੀ ਜਾਂਦੀ ਹੈ ਵੀ ਇਹ ਗੱਡੀ ਤੁਹਾਡੀ ਇਸ ਦਿਨ ਉੱਥੇ ਗਈ ਸੀ, ਉਹਦਾ ਕਹਿਣਾ ਸੀ ਵੀ ਮੈਂ ਇਹ ਗੱਡੀ ਸੇਲ ਕਰ ਚੁੱਕੀ ਹਾਂ। ਉਹ ਆਪਣੇ ਜਿਹੜੇ ਡਾਕੂਮੈਂਟ ਸੀ ਉਹ ਦਿਖਾਉਂਦਾ, ਜੋ ਵੀ ਉਹਨਾਂ ਨੇ ਲਿਖਾ ਪੜ੍ਹੀ ਕੀਤੀ ਹੋਈ ਸੀ। ਹਾਲਾਂਕਿ ਉਹ ਗੱਡੀ ਟਰਾਂਸਫਰ ਨਹੀਂ ਸੀ ਹੋਈ ਹਜੇ, ਪਰ ਬਾਕੀ ਡਾਕੂਮੈਂਟ ਹੁੰਦੇ ਨੇ ਜੋ ਵੀ ਉਹਨਾਂ ਨੇ ਲਿਖਾ ਪੜ੍ਹੀ ਕੀਤੀ ਹੋਈ ਸੀ। ਫਿਰ ਪੁੱਛਿਆ ਜਾਂਦਾ ਵੀ ਗੱਡੀ ਕਿਹਦੇ ਨਾਮ ਤੇ, ਤਾਂ ਪਤਾ ਲੱਗਦਾ ਵੀ ਇੱਕ ਅਸ਼ੋਕ ਰਾਣੇ ਨਾਮ ਦਾ ਵਿਅਕਤੀ ਹੈ, ਇਹ ਗੱਡੀ ਉਸਨੇ ਉਹਨੂੰ ਸੇਲ ਕੀਤੀ ਸੀ। ਅਸ਼ੋਕ ਰਾਣੇ ਵੀ ਜਿਹੜਾ ਸੀ ਗੋਆ ਦਾ ਰਹਿਣ ਵਾਲਾ ਸੀ। ਅਸ਼ੋਕ ਰਾਣੇ ਦੇ ਘਰ ਪਹੁੰਚਦੀ ਹੈ ਪੁਲਿਸ।
ਉਹ ਵੀ ਉਹੀ ਕੁਝ ਦੱਸਦਾ ਜੋ ਕੁਝ ਪੰਕਜ ਨੇ ਦੱਸਿਆ ਸੀ ਵੀ ਹਾਂ, ਇਹ ਗੱਡੀ ਮੈਂ ਖਰੀਦੀ ਹੈ ਤੇ ਗੱਡੀ ਹਾਲੇ ਮੇਰੇ ਨਾਮ ਤੇ ਹੋਣੀ ਹੈ, ਪਰ ਇਹ ਗੱਡੀ ਮੈਂ ਨਹੀਂ ਲੈ ਕੇ ਗਿਆ, ਗੱਡੀ ਮੇਰੇ ਤੋਂ ਮੰਗ ਕੇ ਇੱਕ ਮੇਰਾ ਦੋਸਤ ਲੈ ਕੇ ਗਿਆ ਸੀ। ਪੁਲਿਸ ਫਿਰ ਅੱਗੇ ਉਹਦਾ ਪਤਾ ਪੁੱਛਦੀ ਹੈ ਵੀ ਉਹ ਦੋਸਤ ਕਿਹੜਾ ਸੀ ਜਿਹੜਾ ਗੱਡੀ ਲੈ ਕੇ ਗਿਆ ਸੀ, ਤਾਂ ਪਤਾ ਲੱਗਦਾ ਹੈ ਵੀ ਇੱਕ ਗੁਰੂ ਪ੍ਰਸਾਦ ਰਾਣੇ ਨਾਮ ਦਾ ਵਿਅਕਤੀ ਸੀ ਜਿਹੜਾ ਗੱਡੀ ਲੈ ਕੇ ਗਿਆ ਸੀ। ਪੁਲਿਸ ਉੱਥੇ ਪਹੁੰਚਦੀ ਹੈ, ਪਰ ਜਿਹੜਾ ਗੁਰੂ ਪ੍ਰਸਾਦ ਰਾਣੇ ਹੁੰਦਾ ਉਹ ਘਰੋਂ ਗਾਇਬ ਹੁੰਦਾ, ਉਹ ਪੁਲਿਸ ਨੂੰ ਨਹੀਂ ਮਿਲਦਾ। ਫੈਮਿਲੀ ਮੈਂਬਰ ਮਿਲਦੇ ਨੇ, ਹੋਰ ਉਹਦਾ ਜਿਹੜਾ ਸਟਾਫ ਸੀ ਉਹ ਮਿਲਦਾ, ਕਿਉਂਕਿ ਉਹ ਵੀ ਇੱਕ ਤਕੜਾ ਬਿਜ਼ਨਸਮੈਨ ਸੀ। ਪੁਲਿਸ ਨੂੰ ਹੁਣ ਇਹ ਗੱਲ ਅਜੀਬ ਲੱਗਦੀ ਹੈ ਕਿ ਐਡਾ ਤਕੜਾ ਬਿਜ਼ਨਸਮੈਨ ਕਿਸੇ ਦੀ ਗੱਡੀ ਕਿਉਂ ਮੰਗੇਗਾ। ਦੂਜਾ, ਉਹ ਘਰ ਦੇ ਵਿੱਚੋਂ ਗਾਇਬ ਹੁੰਦਾ, ਫੋਨ ਤੇ ਉਹਦੇ ਨਾਲ ਗੱਲਬਾਤ ਨਹੀਂ ਹੁੰਦੀ। ਉੱਥੇ ਇੱਕ ਹੋਰ ਸ਼ਖਸ ਹੁੰਦਾ ਜਿਹੜਾ ਗੁਰੂ ਪ੍ਰਸਾਦ ਦਾ ਬਿਲਕੁਲ ਕਹਿ ਲਈਏ ਵੀ ਸੱਜਾ ਹੱਥ ਸੀ, ਉਹ ਵਿਅਕਤੀ ਉੱਥੇ ਘੁੰਮਦਾ ਹੁੰਦਾ ਤਾਂ ਪੁਲਿਸ ਨੂੰ ਲੱਗਦਾ ਵੀ ਇਹਨੂੰ ਕਿਤੇ ਨਾ ਕਿਤੇ ਦੇਖਿਆ, ਪਰ ਯਾਦ ਨਹੀਂ ਆਉਂਦਾ ਵੀ ਇਹਨੂੰ ਦੇਖਿਆ ਕਿੱਥੇ ਹੈ। ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਰਹਿੰਦੀ ਹੈ ਤਾਂ ਵਾਰ-ਵਾਰ ਉਹ ਚਿਹਰਾ ਪੁਲਿਸ ਦੀਆਂ ਨਜ਼ਰਾਂ ਦੇ ਵਿੱਚ ਘੁੰਮਦਾ ਰਹਿੰਦਾ ਵੀ ਇਹਨੂੰ ਦੇਖਿਆ ਕਿੱਥੇ ਹੈ। ਫਿਰ ਇੱਕ ਪੁਲਿਸ ਵਾਲੇ ਦੇ ਯਾਦ ਆਉਂਦਾ ਵੀ ਇਹਦੀ ਸ਼ਕਲ ਜਿਹੜੇ ਗੱਡੀ ਦੇ ਵਿੱਚ ਬੈਠੇ ਬੰਦੇ ਸੀ, ਹਾਲਾਂਕਿ ਚਿਹਰਾ ਸਾਫ਼ ਨਹੀਂ, ਪਰ ਲੱਗਦਾ ਇਹ ਹੈ ਵੀ ਜਿਵੇਂ ਇਹ ਸ਼ਖਸ ਉਹ ਗੱਡੀ ਦੇ ਵਿੱਚ ਬੈਠਾ ਹੋਵੇ। ਜਦੋਂ ਉਹ ਤੋਂ ਪੁੱਛਿਆ ਜਾਂਦਾ ਹੈ ਵੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕਰਨਾਟਕਾ ਦੇ, ਉਹਦਾ ਕਹਿਣਾ ਸੀ ਨਹੀਂ, ਉਹ ਅਸਾਮ ਦਾ ਰਹਿਣ ਵਾਲਾ। ਪੁਲਿਸ ਫਿਰ ਚਕਰਾ ਜਾਂਦੀ ਵੀ ਇੱਕ ਅਸਾਮ ਦੇ ਰਹਿਣ ਦੇ ਵਾਲੇ ਬੰਦੇ ਦੇ ਨਾਲ ਕਰਨਾਟਕਾ ਦਾ ਕੀ ਲੈਣਾ ਦੇਣਾ। ਪੁੱਛਿਆ ਜਾਂਦਾ ਵੀ ਕੋਈ ਰਿਸ਼ਤੇਦਾਰੀ, ਯਾਰੀ ਦੋਸਤੀ, ਤਾਂ ਉਹਦਾ ਇਨਕਾਰ ਹੁੰਦਾ ਵੀ ਨਾ ਮੇਰੀ ਕਰਨਾਟਕਾ ਕਦੇ ਮੈਂ ਗਿਆ, ਨਾ ਮੇਰੀ ਕੋਈ ਯਾਰੀ ਦੋਸਤੀ, ਨਾ ਮੇਰੀ ਕੋਈ ਰਿਸ਼ਤੇਦਾਰੀ। ਪਰ ਪੁਲਿਸ ਨੂੰ ਤੇ ਸ਼ੱਕ ਸੀ ਵੀ ਇਹ ਸ਼ਖਸ ਉਹੀ ਹੈ ਜਿਹੜਾ ਗੱਡੀ ਦੇ ਵਿੱਚ ਬੈਠਾ ਸੀ। ਪੁਲਿਸ ਉਹਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਕੇ ਉਹ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਪੁਲਿਸ ਨੂੰ ਜਿੱਥੇ ਕੋਈ ਵੀ ਕਲੂ ਨਹੀਂ ਸੀ, ਇੱਕ ਗੱਡੀ ਮਿਲੀ, ਗੱਡੀ ਤੇ ਨੰਬਰ ਫੇਕ, ਫਿਰ ਦੂਜੀ ਗੱਡੀ ਲੱਭੀ, ਉਹ ਗੱਡੀ ਤੋਂ ਉਹ ਮਾਲਕ ਤੱਕ, ਉਹ ਤੋਂ ਅੱਗੇ ਅੱਗੇ ਦੋਸਤ ਤੱਕ ਪਹੁੰਚਦੀ ਹੈ। ਪੁਲਿਸ ਦੀ ਜਦੋਂ ਇਨਵੈਸਟੀਗੇਸ਼ਨ ਚੱਲਦੀ ਹੈ, ਘਰਦਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਇੱਥੇ ਪੁਲਿਸ ਨੂੰ ਇੱਕ ਚੀਜ਼ ਹੋਰ ਪਤਾ ਲੱਗਦੀ ਹੈ ਵੀ ਜਿਹੜਾ ਗੁਰੂ ਪ੍ਰਸਾਦ ਸੀ ਤੇ ਵਿਨਾਇਕ, ਇਹ ਦੋਨੋਂ ਕਰਨਾਟਕਾ ਦੇ ਕਾਰਾਵਾਰ ਜ਼ਿਲ੍ਹੇ ਦੇ ਰਹਿਣ ਵਾਲੇ ਸੀ ਤੇ ਇੱਕ ਦੂਜੇ ਨੂੰ ਜਾਣਦੇ ਸੀ, ਨੇੜੇ ਨੇੜੇ ਪਿੰਡਾਂ ਦੇ ਰਹਿਣ ਵਾਲੇ ਸੀ। ਵਿਨਾਇਕ ਬਾਅਦ ਦੇ ਵਿੱਚ ਬਿਜ਼ਨਸਮੈਨ ਬਣਦਾ, ਤਕੜੇ ਬਿਜ਼ਨਸਮੈਨ ਬਣਦੇ ਨੇ। ਉਸ ਤੋਂ ਬਾਅਦ ਉਹ ਜਿਹੜੀ ਫੈਮਿਲੀ ਸੀ ਉਹ ਪੁਣੇ ਸ਼ਿਫਟ ਹੋ ਜਾਂਦੀ ਹੈ ਤੇ ਜਿਹੜਾ ਗੁਰੂ ਪ੍ਰਸਾਦ ਸੀ ਇਹ ਗੋਆ ਦੇ ਵਿੱਚ ਸ਼ਿਫਟ ਹੋ ਜਾਂਦਾ। ਇਹਦੀਆਂ ਸ਼ਰਾਬ ਦੀਆਂ ਕੰਪਨੀਆਂ ਸੀ, ਪਰ ਦੋਨੋਂ ਇੱਕ ਦੂਜੇ ਨੂੰ ਜਾਣਦੇ ਹੁੰਦੇ ਨੇ। ਹੁਣ ਇੱਥੇ ਪੁਲਿਸ ਨੂੰ ਲੱਗਦਾ ਇੱਕ ਦੂਜੇ ਨੂੰ ਜਾਣਦੇ ਨੇ, ਦੋਨੋਂ ਤਕੜੇ ਕਾਰੋਬਾਰੀ ਨੇ, ਪਰ ਇੱਕ ਬਿਜ਼ਨਸਮੈਨ ਦੂਜੇ ਦਾ ਕਤਲ ਕਿਉਂ ਕਰਵਾਏਗਾ? ਫਿਰ ਵਿਨਾਇਕ ਦੇ ਘਰਦਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਕੁਝ ਵੀ ਉੱਥੇ ਵੀ ਪੁਲਿਸ ਨੂੰ ਨਹੀਂ ਪਤਾ ਲੱਗਦਾ ਤੇ ਇਸ ਪਰਿਵਾਰ ਤੋਂ ਵੀ ਕੁਝ ਵੀ ਪਤਾ ਨਹੀਂ ਲੱਗਦਾ। ਲਕਸ਼ ਦੀ ਪੁੱਛਗਿੱਛ ਹੁੰਦੀ ਹੈ ਤਾਂ ਉਹ ਤੋਂ ਵੀ ਕੁਝ ਪੁਲਿਸ ਨੂੰ ਖਾਸ ਪਤਾ ਨਹੀਂ ਲੱਗਦਾ। ਫਿਰ ਪੁਲਿਸ ਥੋੜਾ ਜਿਹਾ ਆਪਣਾ ਰਵੱਈਆ ਜਿਹੜਾ ਉਹ ਸਖਤ ਕਰਦੀ ਹੈ। ਜਦੋਂ ਰਵੱਈਆ ਸਖਤ ਕੀਤਾ ਜਾਂਦਾ ਤਾਂ ਲਕਸ਼ ਟੁੱਟਦਾ। ਫਿਰ ਲਕਸ਼ ਦਾ ਕਹਿਣਾ ਸੀ ਵੀ ਹਾਂ, ਉਸੇ ਨੇ ਹੀ ਵਿਨਾਇਕ ਨੂੰ ਮਰਵਾਇਆ ਦੋ ਸੁਪਾਰੀ ਕਿਲਰਾਂ ਤੋਂ।
ਫਿਰ ਲਕਸ਼ ਦੇ ਦੱਸੀ ਜਗ੍ਹਾ ਤੋਂ ਉਹ ਦੋ ਸੁਪਾਰੀ ਕਿਲਰ ਜਿਹੜੇ ਬਿਹਾਰ ਦੇ ਰਹਿਣ ਵਾਲੇ ਹੁੰਦੇ ਨੇ, ਇੱਕ ਅਫਜ਼ਲ ਤੇ ਦੂਜਾ ਹੁੰਦਾ ਮਾਸੂਮ ਮਨਜੂਰ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਉਹਦਾ ਕਹਿਣਾ ਸੀ ਵੀ ਸਾਨੂੰ ਪਤਾ ਸੀ ਇਹ ਇੱਥੇ ਪੂਜਾ ਕਰਨ ਵਾਸਤੇ ਆਉਂਦੇ ਨੇ, ਸਾਲ 'ਚ ਇੱਕ ਵਾਰੀ ਆਉਂਦੇ ਨੇ, ਸਾਨੂੰ ਇਹ ਵੀ ਪਤਾ ਸੀ ਵੀ ਕਿੱਦਣ ਆਉਣਾ ਇਹਨਾਂ ਨੇ ਤੇ ਕਿੱਦਣ ਜਾਣਾ ਹੈ। ਉਸ ਦਿਨ ਇਹਨਾਂ ਨੇ ਜਾਣਾ ਸੀ ਸਵੇਰੇ ਛੇ ਵਜੇ, ਪਰ ਉਸ ਤੋਂ ਪਹਿਲਾਂ ਉੱਥੇ ਅਸੀਂ ਪਹੁੰਚਦੇ ਹਾਂ ਤੇ ਉਹ ਦੋ ਜਣੇ ਜਿਹੜੇ ਮੈਂ ਲੈ ਕੇ ਗਿਆ ਸੀ ਨਾਲ ਸੁਪਾਰੀ ਕਿਲਰ, ਉਹ ਇਹਦਾ ਕਤਲ ਕਰਦੇ ਨੇ। ਉਸ ਤੋਂ ਬਾਅਦ ਲਿਆ ਕੇ ਉਹਨਾਂ ਨੂੰ ਗੋਆ ਦੇ ਵਿੱਚ ਛੱਡ ਦਿੰਦਾ, ਪਰ ਫਿਰ ਇਹਦੀ ਦੱਸੀ ਜਗ੍ਹਾ ਤੋਂ ਗ੍ਰਿਫਤਾਰ ਵੀ ਦੋਨੋਂ ਕੀਤੇ ਜਾਂਦੇ ਨੇ। ਉਹ ਦੋਨੋਂ ਵੀ ਇਸ ਗੱਲ ਨੂੰ ਮੰਨਦੇ ਨੇ ਵੀ ਅਸੀਂ ਇੱਕੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਹੀ ਪਹੁੰਚ ਚੁੱਕੇ ਸੀ ਤੇ ਸਾਨੂੰ ਸਿਰਫ ਨਿਰਦੇਸ਼ ਮਿਲਿਆ ਸੀ, ਜਿਹੜੀ ਸੁਪਾਰੀ ਮਿਲੀ ਸੀ ਵਿਨਾਇਕ ਦਾ ਕਤਲ ਕਰਨ ਵਾਸਤੇ, ਪਰ ਉਹਦੀ ਪਤਨੀ ਵਿੱਚ ਬਚਾਅ ਕਰਨ ਵਾਸਤੇ ਆ ਗਈ ਤੇ ਸਾਨੂੰ ਇਹ ਸੀ ਵੀ ਅਸੀਂ ਕਿਤੇ ਫੜੇ ਨਾ ਜਾਈਏ, ਇਸ ਕਰਕੇ ਉੱਤੇ ਵੀ ਹਮਲਾ ਕੀਤਾ ਜਾਂਦਾ। ਪਰ ਹਾਲਾਂਕਿ ਜਿਹੜੀ ਵਰਸਾਲੀ ਨਾਇਕ ਹੁੰਦੀ ਹੈ ਉਹ ਬਚ ਜਾਂਦੀ ਹੈ ਇਸ ਹਮਲੇ ਦੇ ਵਿੱਚ, ਪਰ ਜਿਹੜਾ ਵਿਨਾਇਕ ਹੈ ਉਹ ਮਾਰਿਆ ਜਾਂਦਾ। ਹੁਣ ਇਹ ਤਾਂ ਪਤਾ ਲੱਗ ਚੁੱਕਿਆ ਸੀ ਵੀ ਇਹਨਾਂ ਨੇ ਮਾਰਿਆ, ਇਸ ਤਰੀਕੇ ਨਾਲ ਮਾਰਿਆ, ਪਰ ਮਾਰਿਆ ਕਿਉਂ, ਇਸ ਗੱਲ ਦਾ ਕਿਸੇ ਕੋਲ ਵੀ ਜਵਾਬ ਨਹੀਂ ਸੀ। ਪੁਲਿਸ ਦੀ ਅੱਗੇ ਇਨਵੈਸਟੀਗੇਸ਼ਨ ਚੱਲਦੀ ਸੀ ਵੀ ਬਿਨਾਂ ਮੋਟਿਵ ਤੋਂ ਨਾ ਤਾਂ ਕੋਈ ਬੰਦਾ ਮਾਰ ਸਕਦਾ ਤੇ ਨਾ ਹੀ ਉਹਨੂੰ ਸਿੱਧ ਕੀਤਾ ਜਾ ਸਕਦਾ ਵੀ ਇੱਥੋਂ ਬੰਦਾ ਉੱਠਿਆ, ਜਾ ਕੇ ਉਹਨੇ ਇੱਕ ਪਿੰਡ ਦੇ ਵਿੱਚ ਕਤਲ ਕਰਤਾ। ਘਰਦਿਆਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਇੱਕ ਗੱਲ ਜਿਹੜੇ ਦੋਨੋਂ ਦੇ ਘਰਦਿਆਂ ਨੇ ਪੁਲਿਸ ਨੂੰ ਨਹੀਂ ਦੱਸੀ, ਉਹ ਇਸ ਇਸ ਗੱਲ ਨੂੰ ਲੁਕੋ ਕੇ ਰੱਖਦੇ ਨੇ। ਪਰ ਪੁਲਿਸ ਫਿਰ ਰਿਕੁਐਸਟ ਕਰਦੀ ਹੈ ਵਿਨਾਇਕ ਦੇ ਘਰਦਿਆਂ ਦੇ ਅੱਗੇ ਜਾ ਕੇ, ਉਹਦੇ ਭਰਾ ਦੇ ਨਾਲ ਜਾ ਕੇ, ਉਹਦੀ ਭੈਣ ਦੇ ਕੋਲ ਜਾ ਕੇ ਵੀ ਕੋਈ ਨਾ ਕੋਈ ਗੱਲ ਹੈ, ਕੋਈ ਨਾ ਕੋਈ ਮੋਟਿਵ ਜ਼ਰੂਰ ਹੈ ਤੁਹਾਡੀ, ਕੋਈ ਨਾ ਕੋਈ ਐਸਾ ਰਿਲੇਸ਼ਨ ਜਾਂ ਐਸੀ ਲੜਾਈ ਜ਼ਰੂਰ ਹੈ ਵੀ ਜਿਸ ਕਾਰਨ ਇਹ ਕਤਲ ਹੋਇਆ। ਫਿਰ ਉਹਦੇ ਘਰਦਿਆਂ ਦਾ ਕਹਿਣਾ ਸੀ ਵੀ ਵੀ ਗੁਰੂ ਪ੍ਰਸਾਦ ਦੀ ਪਤਨੀ ਆਈ, ਉਹਨੇ ਸਾਡੇ ਘਰ ਆ ਕੇ ਲੜਾਈ ਕੀਤੀ। ਫਿਰ ਵਿਨਾਇਕ ਨੇ ਗੁਰੂ ਪ੍ਰਸਾਦ ਨੂੰ ਫੋਨ ਕੀਤਾ ਵੀ ਤੂੰ ਆਪਣੀ ਪਤਨੀ ਨੂੰ ਇੱਥੇ ਭੇਜਿਆ ਸੀਨ ਕ੍ਰੀਏਟ ਕਰਨ ਵਾਸਤੇ ਤੇ ਤੈਨੂੰ ਇਹਦਾ ਅੰਜਾਮ ਭੁਗਤਣਾ ਪਏਗਾ। ਇਹ ਗੱਲ ਹੋਈ ਸੀ। ਹੁਣ ਪੁਲਿਸ ਦੇ ਗਲੇ ਇਹ ਵੀ ਗੱਲ ਨਹੀਂ ਉਤਰਦੀ ਵੀ ਇੱਕ ਔਰਤ ਆਉਂਦੀ ਹੈ, ਬਿਨਾਂ ਮਤਲਬ ਤੋਂ ਆਉਂਦੀ ਹੈ, ਲੜਾਈ ਕਰਦੀ ਹੈ ਤੇ ਇੰਨੀ ਕੁ ਗੱਲ ਦੇ ਪਿੱਛੇ ਉਹ ਬੰਦੇ ਨੂੰ ਮਾਰ ਦਿੱਤਾ ਜਾਂਦਾ। ਜਦੋਂ ਪਤਨੀ ਤੋਂ ਪੁੱਛਿਆ ਜਾਂਦਾ ਹੈ ਗੁਰੂ ਪ੍ਰਸਾਦ ਦੀ ਤੋਂ, ਤਾਂ ਉਹਦਾ ਵੀ ਕਹਿਣਾ ਸੀ ਵੀ ਸਾਡੀ ਲੜਾਈ ਹੋਈ ਸੀ। ਇੰਨੀ ਦੇਰ ਨੂੰ ਜਿਹੜਾ ਗੁਰੂ ਪ੍ਰਸਾਦ ਸੀ, ਹੁਣ ਪੁਲਿਸ ਇਹਨੂੰ ਭਾਲ ਕਰਦੀ ਹੁੰਦੀ ਹੈ, ਪਰ ਕਿਤੇ ਵੀ ਗੁਰੂ ਪ੍ਰਸਾਦ ਨਹੀਂ ਮਿਲਦਾ। ਫਿਰ ਇੱਕ ਦਿਨ ਗੋਆ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ ਗੁਰੂ ਪ੍ਰਸਾਦ ਦੀ ਗੱਡੀ, ਉਹਦਾ ਪਰਸ, ਉਹਦੇ ਕੱਪੜੇ ਨਦੀ ਦੇ ਕਿਨਾਰੇ ਤੇ ਮਿਲਦੇ ਨੇ, ਪਰ ਗੁਰੂ ਪ੍ਰਸਾਦ ਨਹੀਂ ਹੁੰਦਾ। ਉਹਨਾਂ ਨੂੰ ਸ਼ੱਕ ਸੀ ਵੀ ਹੋ ਸਕਦਾ ਇਹਨੇ ਖੁਦਕੁਸ਼ੀ ਕਰ ਲਈ ਹੋਵੇ, ਪਰ ਜਿੰਨਾ ਚਿਰ ਤੱਕ ਲਾਸ਼ ਨਹੀਂ ਸੀ ਮਿਲਦੀ ਉਨਾ ਚਿਰ ਤੱਕ ਤਾਂ ਯਕੀਨ ਕਰਨਾ ਮੁਸ਼ਕਲ ਸੀ ਵੀ ਹੋ ਸਕਦਾ ਪੁਲਿਸ ਨੂੰ ਗੁੰਮਰਾਹ ਕਰਨ ਵਾਸਤੇ ਸਾਰਾ ਕੁਝ ਕੀਤਾ ਗਿਆ ਹੋਵੇ। ਫਿਰ ਉਸ ਨਦੀ ਦੇ ਵਿੱਚ ਪੁਲਿਸ ਭਾਲ ਕਰਦੀ ਹੈ ਗੁਰੂ ਪ੍ਰਸਾਦ ਦੀ ਤੇ ਥੋੜੀ ਜਿਹੀ ਮਿਹਨਤ ਮੁਸ਼ੱਕਤ ਤੋਂ ਬਾਅਦ ਗੁਰੂ ਪ੍ਰਸਾਦ ਦੀ ਲਾਸ਼ ਮਿਲਦੀ ਹੈ।
ਜਿਹੜਾ ਮਾਮਲਾ ਸੀ, ਗੁਰੂ ਪ੍ਰਸਾਦ ਜਿਹੜਾ ਇਹਦੇ ਵਿੱਚ ਪੁਲਿਸ ਨੂੰ ਚਾਹੀਦਾ ਸੀ, ਜਿਹੜਾ ਮਾਸਟਰਮਾਈਂਡ ਸੀ, ਉਹਦੀ ਹੁਣ ਲਾਸ਼ ਪੁਲਿਸ ਦੇ ਸਾਹਮਣੇ ਹੁੰਦੀ ਹੈ। ਹੋ ਸਕਦਾ ਉਹਨੇ ਸ਼ਰਮ ਦੇ ਕਾਰਨ ਜਾਂ ਸਾਰਾ ਕੁਝ ਭੇਦ ਖੁੱਲਣ ਤੋਂ ਬਾਅਦ ਇੰਨੀ ਸ਼ਰਮਿੰਦਗੀ ਮਹਿਸੂਸ ਕੀਤੀ ਵੀ ਉਹ ਨਹਿਰ ਨਦੀ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ। ਪਰ ਫਿਰ ਜਦੋਂ ਪੁਲਿਸ ਇਹਨਾਂ ਤੇ ਵੀ ਸਖਤੀ ਕਰਦੀ ਹੈ, ਇੱਕ ਰਾਜ਼ ਦੀ ਗੱਲ ਹੋਰ ਖੁੱਲ੍ਹ ਕੇ ਬਾਹਰ ਆਉਂਦੀ ਹੈ ਜਿਹੜੀ ਦੋਵਾਂ ਪਰਿਵਾਰਾਂ ਵੱਲੋਂ ਨਹੀਂ ਸੀ ਦੱਸੀ ਗਈ। ਗੁਰੂ ਪ੍ਰਸਾਦ ਦੀ ਜਿਹੜੀ ਪਤਨੀ ਸੀ, ਇੱਕ ਬਹੁਤ ਵੱਡੀ ਪੋਸਟ ਦੇ ਉੱਤੇ ਹੁੰਦੀ ਹੈ, ਸਰਕਾਰੀ ਆਫੀਸਰ ਹੁੰਦੀ ਹੈ। ਉਹ ਪੁਣੇ ਰਹਿੰਦੀ ਸੀ। ਪੁਣੇ ਉਹਦੀ ਦੋਸਤੀ ਹੁੰਦੀ ਹੈ ਵਿਨਾਇਕ ਨਾਲ। ਵਿਨਾਇਕ ਨਾਲ ਦੋਸਤੀ ਇਹਦੀ ਨਜਾਇਜ਼ ਸੰਬੰਧਾਂ ਦੇ ਵਿੱਚ ਬਦਲਦੀ ਹੈ। ਇਸ ਗੱਲ ਦਾ ਪਤਾ ਲੱਗਦਾ ਵਿਨਾਇਕ ਦੀ ਪਤਨੀ ਨੂੰ। ਘਰ ਦੇ ਵਿੱਚ ਵੀ ਕਲੇਸ਼ ਹੁੰਦਾ ਹੈ ਤੇ ਵਿਨਾਇਕ ਦੀ ਪਤਨੀ ਫਿਰ ਗੱਲ ਕਰਦੀ ਹੈ ਗੁਰੂ ਪ੍ਰਸਾਦ ਦੇ ਨਾਲ ਤੇ ਸਾਰਾ ਕੁਝ ਦੱਸਿਆ ਜਾਂਦਾ ਹੈ। ਗੁਰੂ ਪ੍ਰਸਾਦ ਉਹਨੂੰ ਤਾਂ ਰੋਕਦਾ ਹੈ ਜਾਂ ਉਹ ਤੋਂ ਰੁਕਦੀ ਨਹੀਂ, ਪਰ ਇਸ ਦੌਰਾਨ ਵਿਨਾਇਕ ਦੀ ਪਤਨੀ ਜਿਹੜੀ ਵਰਸਾਲੀ ਹੁੰਦੀ ਹੈ ਤੇ ਗੁਰੂ ਪ੍ਰਸਾਦ ਦੇ ਵਿੱਚ ਨਜ਼ਦੀਕੀਆਂ ਵੱਧਦੀਆਂ ਨੇ, ਦੋਸਤੀ ਹੁੰਦੀ ਹੈ ਤੇ ਇਹਨਾਂ ਦਾ ਆਪਸ ਦੇ ਵਿੱਚ ਅਫੇਅਰ ਸ਼ੁਰੂ ਹੋ ਜਾਂਦਾ ਹੈ। ਦੇਖੋ, ਦੋਨੋਂ ਤਕੜੇ ਬਿਜ਼ਨਸਮੈਨ, ਪੜ੍ਹੀਆਂ ਲਿਖੀਆਂ ਦੋਨਾਂ ਦੀਆਂ ਪਤਨੀਆਂ, ਇੱਕ ਦਾ ਦੂਜੇ ਦੇ ਪਤੀ ਦੇ ਨਾਲ ਅਫੇਅਰ ਸ਼ੁਰੂ ਹੁੰਦਾ ਤੇ ਫਿਰ ਉਹਦੀ ਪਤਨੀ ਦਾ ਦੂਜੇ ਦੇ ਨਾਲ ਅਫੇਅਰ ਸ਼ੁਰੂ ਹੋ ਜਾਂਦਾ। ਆਪਸ ਦੇ ਵਿੱਚ ਇਹਨਾਂ ਦਾ ਅਫੇਅਰ ਇਹ ਚੱਲਦਾ ਰਹਿੰਦਾ। ਇਸ ਗੱਲ ਦਾ ਗੁਰੂ ਪ੍ਰਸਾਦ ਨੂੰ ਤਾਂ ਪਤਾ ਹੀ ਸੀ ਤੇ ਵਿਨਾਇਕ ਨੂੰ ਵੀ ਪਤਾ ਹੁੰਦਾ ਵੀ ਉਹਦੀ ਪਤਨੀ ਦਾ ਉਹਦੇ ਨਾਲ ਅਫੇਅਰ ਚੱਲਦਾ। ਜਦੋਂ ਗੁਰੂ ਪ੍ਰਸਾਦ ਦੀ ਪਤਨੀ ਨੂੰ ਪਤਾ ਲੱਗਦਾ ਵੀ ਇਹਦਾ ਜਿਹੜੀ ਵਰਸਾਲੀ ਹੈ ਉਹਦਾ ਉਹਦੇ ਪਤੀ ਨਾਲ ਅਫੇਅਰ ਹੈ, ਤਾਂ ਉਹ ਉਹਦੇ ਨਾਲ ਲੜਾਈ ਕਰਨ ਵਾਸਤੇ ਪਹੁੰਚ ਜਾਂਦੀ ਹੈ ਘਰ। ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਵਿਨਾਇਕ ਵੱਲੋਂ ਗੁਰੂ ਪ੍ਰਸਾਦ ਨੂੰ ਫੋਨ ਵੀ ਕੀਤਾ ਜਾਂਦਾ। ਜਦੋਂ ਫੋਨ ਕਰਦਾ ਤਾਂ ਨੇੜੇ ਹੁੰਦਾ ਜਿਹੜਾ ਉਹਦਾ ਦੋਸਤ ਹੁੰਦਾ, ਉਹਦਾ ਹਮਰਾਜ ਲਕਸ਼, ਉਹ ਸਾਰੀ ਗੱਲ ਸੁਣਦਾ। ਤਾਂ ਗੁਰੂ ਪ੍ਰਸਾਦ ਦਾ ਕਹਿਣਾ ਸੀ ਵੀ ਇਹਨੂੰ ਰਸਤੇ ਦੇ ਵਿੱਚੋਂ ਹਟਾਉਣਾ ਪਏਗਾ। ਲਕਸ਼ ਦਾ ਕਹਿਣਾ ਸੀ ਵੀ ਕੋਈ ਗੱਲ ਨਹੀਂ, ਤੁਸੀਂ ਹੁਕਮ ਕਰੋ, ਇਹਨੂੰ ਰਸਤੇ ਦੇ ਵਿੱਚੋਂ ਹਟਾ ਦਿੰਦੇ ਆ। ਤਾਂ ਗੁਰੂ ਪ੍ਰਸਾਦ ਕਹਿੰਦਾ ਵੀ ਕੀ ਤੂੰ ਮੇਰੇ ਲਈ ਇਹਨੂੰ ਮਾਰ ਸਕਦਾ? ਉਹ ਕਹਿੰਦਾ ਹਾਂ, ਮੈਂ ਮਾਰ ਸਕਦਾ। ਵਰਸ਼ਾਲੀ ਪੂਰੀ ਜਾਣਕਾਰੀ ਦਿੰਦੀ ਹੈ ਕਿੱਦਣ ਉਹਨਾਂ ਨੇ ਆਉਣਾ ਸੀ, ਕੀ ਕਿੰਨੇ ਦਿਨ ਰਹਿਣਾ ਸੀ ਤੇ ਕਦੋਂ ਨਿਕਲਣਾ ਸੀ। ਇੱਕ ਇੱਕ ਗੱਲ ਦੀ ਗੁਰੂ ਪ੍ਰਸਾਦ ਨੂੰ ਜਾਣਕਾਰੀ ਹੁੰਦੀ ਹੈ। ਹਾਲਾਂਕਿ ਉਹਨੂੰ ਮਰਵਾਉਣਾ ਨਹੀਂ ਸੀ ਚਾਹੁੰਦੀ, ਪਰ ਸਾਰਾ ਕੁਝ ਗੁਰੂ ਪ੍ਰਸਾਦ ਤੋਂ ਪੁੱਛਦਾ ਰਹਿੰਦਾ ਕਿਉਂਕਿ ਉਹਦੇ ਨਾਲ ਇਹ ਸੰਬੰਧਾਂ ਦੇ ਵਿੱਚ ਸੀ। ਉਹ ਇੱਕ ਇੱਕ ਗੱਲ ਦੀ ਜਾਣਕਾਰੀ ਜਦੋਂ ਉਹਨੂੰ ਹੁੰਦੀ ਹੈ ਤਾਂ ਫਿਰ ਉਹ ਡਿਸਾਈਡ ਕਰਦੇ ਨੇ ਵੀ ਜਿੱਦਣ ਇਹਨਾਂ ਨੇ ਜਾਣਾ ਉਦਣ ਇਹ ਦੋਨੋਂ ਇਕੱਲੇ ਹੋਣਗੇ ਤੇ ਉਸ ਸਮੇਂ ਵਿਨਾਇਕ ਨੂੰ ਮਾਰ ਦਿੱਤਾ ਜਾਏਗਾ। ਫਿਰ ਇਹ ਹਮਲਾ ਕਰਦੇ ਨੇ। ਹਮਲਾ ਕਰਕੇ ਉੱਥੇ ਵਿਨਾਇਕ ਨੂੰ ਮਾਰਿਆ ਜਾਂਦਾ, ਵਿੱਚ ਪਤਨੀ ਛਡਾਉਣ ਵਾਸਤੇ ਆਉਂਦੀ ਹੈ, ਉਹ ਵੀ ਜ਼ਖਮੀ ਹੋ ਜਾਂਦੀ ਹੈ। ਲਕਸ਼ ਤੇ ਜਿਹੜੇ ਨਾਲ ਦੋ ਉਹਦੇ ਗਏ ਸੀ ਕਾਤਲ, ਉਹਨਾਂ ਦਾ ਕਹਿਣਾ ਸੀ ਵੀ ਨੰਬਰ ਪਲੇਟ ਡੁਪਲੀਕੇਟ ਲਾਈ, ਡੁਪਲੀਕੇਟ ਨੰਬਰ ਲਾਉਣ ਤੋਂ ਬਾਅਦ ਦੋ ਤਿੰਨ ਕਿਲੋਮੀਟਰ ਅੱਗੇ ਆ ਕੇ ਉਹ ਜਿਹੜੀ ਡੁਪਲੀਕੇਟ ਨੰਬਰ ਪਲੇਟ ਸੀ ਉਹ ਲਾ ਦਿੰਦੇ ਨੇ ਵੀ ਇੰਨੀ ਦੂਰ ਸਾਡੇ ਪਿੱਛੇ ਕਿਹੜਾ ਆਏਗਾ ਤੇ ਕਿਹੜਾ ਕੈਮਰੇ ਚੈੱਕ ਕਰੇਗਾ। ਹਾਈਵੇ ਤੇ ਇੰਨੀਆਂ ਗੱਡੀਆਂ ਗੁਜ਼ਰਦੀਆਂ ਨੇ, ਕਿਸੇ ਨੂੰ ਕੀ ਪਤਾ ਵੀ ਕਿਹੜੀ ਗੱਡੀ ਤੇ ਨੰਬਰ ਪਲੇਟ ਲੱਗੀ ਸੀ, ਕਿਹੜੀ ਤੇ ਉਤਰੀ ਹੈ, ਕਦੇ ਸਾਡਾ ਪਤਾ ਹੀ ਨਹੀਂ ਲੱਗਣਾ। ਪਰ ਪੁਲਿਸ ਉਹ ਨਕਲੀ ਨੰਬਰ ਪਲੇਟ ਨੂੰ ਚੈੱਕ ਕਰਦੀ ਹੈ। ਉਸ ਤੋਂ ਬਾਅਦ ਉਹ ਗੱਡੀ ਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਜਾਂਦਾ। ਗੱਡੀ ਨੂੰ ਲੱਭਦੀ ਲੱਭਦੀ ਪੁਲਿਸ ਗੋਆ ਪਹੁੰਚਦੀ ਹੈ ਤੇ ਅਖੀਰ ਕਾਤਲਾਂ ਤੱਕ ਪਹੁੰਚਦੀ ਹੈ। ਲਕਸ਼ ਤੇ ਜਿਹੜੇ ਦੋ ਕਾਤਲ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਕੋਰਟ 'ਚ ਪੇਸ਼ ਕੀਤਾ ਜਾਂਦਾ। ਕੇਸ ਦਾ ਫੈਸਲਾ ਹਜੇ ਆਉਣਾ ਬਾਕੀ ਹੈ।
ਪਰ ਜਿਹੜੀਆਂ ਦੋ ਪੜ੍ਹੀਆਂ ਲਿਖੀਆਂ ਔਰਤਾਂ ਸੀ, ਉਹਨਾਂ ਦੇ ਕਾਰਨ ਦੋ ਘਰ ਬਰਬਾਦ ਹੋ ਜਾਂਦੇ ਨੇ। ਦੋਨਾਂ ਦੇ ਪਤੀ ਦੁਨੀਆ ਤੋਂ ਚਲੇ ਜਾਂਦੇ ਨੇ ਤੇ ਦੋਨਾਂ ਦੇ ਇੱਕ ਦੂਜੇ ਦੇ ਪਤੀ ਦੇ ਨਾਲ ਨਜਾਇਜ਼ ਸੰਬੰਧ ਸੀ। ਪੈਸਾ, ਰੁਤਬਾ ਸਾਰਾ ਕੁਝ ਹੋਣ ਦੇ ਬਾਵਜੂਦ ਜਿਹੜੀ ਜਿਸਮਾਨੀ ਭੁੱਖ ਸੀ ਇਹਨਾਂ ਦੀ, ਉਹ ਕਿਤੇ ਨਾ ਕਿਤੇ ਨਹੀਂ ਮਿਟੀ। ਇਸ ਕਰਕੇ ਸੰਬੰਧ ਇੱਕ ਦੂਜੇ ਦੇ ਨਾਲ ਰੱਖਦੀਆਂ ਤੇ ਉਹ ਸੰਬੰਧ ਇੰਨੇ ਅੱਗੇ ਚਲੇ ਜਾਂਦੇ ਨੇ, ਅਖੀਰ ਇੱਕ ਦਾ ਕਤਲ ਹੁੰਦਾ ਤੇ ਦੂਜਾ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦਾ ਆਪਣੇ ਹੱਥੀਂ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।